ਡਾਕਟਰ ਸਾਹਿਬ, ਕਿਉਂ ਰੌਲਾ ਪੈ ਗਿਆ ਯੂਨੀਵਰਸਿਟੀ ਦੇ ਵਿੱਚ? ਬਹੁਤ ਵਧੀਆ ਕੰਮ ਚੱਲ ਰਹੇ ਸੀ।
ਮੈਂ ਸੁਣਿਆ ਹੈ, ਮੈਂ ਥੋੜੇ ਟੀਵੀ ਚੈਨਲ ਉੱਤੇ, ਯੂਟਿਊਬ ਚੈਨਲ ਉੱਤੇ।
ਕੋਈ ਨੋਟਿਸ ਦੇਣ ਦੀ ਉਹ ਗੱਲ ਕਰ ਰਹੇ ਸੀ ਵੀ ਨੋਟਿਸ ਦੇ ਦਾਂਗੇ।
ਮੈਂ ਸੁਣਿਆ ਸੀ, ਉਹਦੇ ਵਿੱਚ ਉਹ 3-4 ਦਿਨ ਪਹਿਲੇ ਬੋਲ ਰਹੇ ਸੀ ਨੋਟਿਸ ਦੇਣਾ। ਇੱਕ ਮਾਨ ਨਾਮ ਦਾ ਕੋਈ ਬੰਦਾ ਸੀ ਜਿਹੜਾ ਸ਼ਿਵ ਸੈਨਾ ਨਾਲ ਐਸੋਸੀਏਟਿਡ ਹੈ ਤੇ ਕੋਈ ਵਕੀਲ ਕਰਿਆ ਹੋਇਆ ਸੀ ਉਸਨੇ। ਉਹ ਇੱਥੇ ਦੇ ਹੈ ਵੀ ਨਹੀਂ faridkot. ਮੈਂ ਸੁਣਿਆ ਕਿ ਉਹ ਕਿਤੇ ਚੰਡੀਗੜ੍ਹ ਜਾਂ ਮੁਹਾਲੀ ਦੇ ਹੈ। ਉਹ faridkot ਵਿੱਚ ਆ ਕੇ ਕੁਝ ਕੁਝ ਬੋਲਦੇ ਹੈ ਤੇ ਉਹ ਬੋਲ ਰਹੇ ਹੈ ਕਿ ਅਸੀਂ ਨੋਟਿਸ ਦਿਆਂਗੇ ਯੂਨੀਵਰਸਿਟੀ ਨੂੰ। ਨਾ ਤਾਂ ਕੋਈ ਨੋਟਿਸ, ਨਾ ਕੋਈ RTI ਦੀ ਡਿਮਾਂਡ, ਕੁਝ ਵੀ ਉੱਥੋਂ ਨਹੀਂ ਆਇਆ।
ਜੇ ਕੋਈ ਪ੍ਰੂਫ ਆਂਦਾ ਹੈ ਸਾਹਮਣੇ, ਜੇ ਕੁਝ ਹੁੰਦਾ, 21 ਪੁਆਇੰਟ ਉਹਨਾਂ ਨੇ ਦਿੱਤੇ ਹੈ, ਪਤਾ ਇਹ ਲੱਗਿਆ ਵੀ 33 ਦੇ ਕਰੀਬ ਪੁਆਇੰਟ ਸੀਗੇ, ਜਿਹਦੇ ਚੋਂ 21 ਪੁਆਇੰਟ ਉਹਨਾਂ ਨੇ ਮੀਡੀਆ ਦੇ ਰੂਬਰੂ ਵੀ ਕੀਤੇ ਆ, ਰਖਾਏ ਆ, ਦੱਸੇ ਆ ਵੀ ਟੈਂਡਰਾਂ 'ਚ ਘਪਲਾ ਹੋਇਆ ਹੈ, ਲਾਂਡਰੀ ਦੇ ਵਿੱਚ ਕਹਿ ਰਹੇ ਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਮਸ਼ੀਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋਇਆ ਹੈ। ਹੋਰ ਡਾਕਟਰ ਦੇ ਵੀ ਨਾਮ ਲੈ ਰਹੇ ਆ, ਬਾਈ ਨੇਮ ਕਿਹਾ ਹੈ। ਇੱਕ ਵੱਡਾ ਇਹ ਹੈ ਵੀ ਤੁਹਾਡੀ ਵਾਈਫ ਬਾਰੇ ਤੇ ਬੇਟੇ ਬਾਰੇ ਵੀ ਕਿਹਾ ਗਿਆ ਵੀ ਸੈਲਰੀ ਲੈ ਰਹੇ ਹੋ।
ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਕਲੀਅਰ ਕਰ ਲਿਆਂ ਕਿ ਮੇਰੀ ਵਾਈਫ ਔਰ ਬੇਟਾ ਜਾਂ ਮੇਰੀ ਨੂੰਹ ਕੋਈ ਵੀ ਸੈਲਰੀ ਲਏਗੀ, ਉਹ ਰਿਕਾਰਡ ਵਿੱਚ ਹੋਏਗਾ ਨਾ।
ਜੀ ਜੀ।
ਕਿ ਤੁਸੀਂ ਜਾ ਕੇ ਇੱਥੇ ਪੁੱਛ ਸਕਦੇ ਹੋ ਜਾਂ ਕੋਈ ਵੀ ਦੇਖ ਸਕਦਾ ਹੈ। ਕਿਸੇ ਨੂੰ ਕਦੇ ਕੋਈ ਸੈਲਰੀ ਨਹੀਂ ਦਿੱਤੀ ਗਈ ਹੈ ਔਰ ਉਹ ਤਾਂ ਇੱਥੇ ਇੰਡੀਆ 'ਚ ਹੈ ਵੀ ਨਹੀਂ, ਉਹ ਬਾਹਰ ਹਨ ਤੇ 70-80 ਹਜ਼ਾਰ ਰੁਪਇਆ ਮਹੀਨਾ ਜਾ ਰਿਹਾ ਹੈ ਤੇ 2,80,000 ਜਾ ਰਿਹਾ ਹੈ। ਇਹ ਬਿਲਕੁਲ ਝੂਠ ਇਲਜ਼ਾਮ ਹੈ। ਤੇ ਇੱਥੇ ਕੁਝ ਨੋਟੋਰੀਅਸ ਬੰਦੇ ਸੀ ਜਿਹੜੇ ਕਰਪਸ਼ਨ ਕਰ ਰਹੇ ਸੀ ਔਰ ਬਹੁਤ ਹਾਈ ਲੈਵਲ ਦੀ ਕਰਪਸ਼ਨ ਕਰ ਰਹੇ ਸੀ। ਉਹਨਾਂ ਦੇ ਅਗੇਂਸਟ ਇੱਥੇ ਜਿਹੜਾ ਕੁਝ ਵੀ ਆਇਆ ਸੀ, ਉਹ ਅਸੀਂ ਸੀਨੀਅਰ ਸੁਪਰਡੈਂਟ ਪੁਲਿਸ ਪ੍ਰਗਿਆ ਜੈਨ ਜੀ ਨੂੰ ਚੌਕੀ ਉੱਤੇ ਸਾਰੀ ਉਹ ਨਵੰਬਰ ਮਹੀਨੇ ਤੇ ਚੱਲ ਰਹੀ ਹੈ।
ਜੀ।
ਉਹ ਮੈਂ ਸਾਰੇ ਦੇ ਸਾਰੇ ਇਨਵੈਸਟੀਗੇਸ਼ਨ 'ਚ ਪਾਏ ਹੋਏ ਹੈ ਤੇ ਜਿਹੜੇ ਵੀ ਇਹ ਇਲਜ਼ਾਮ ਹੈ ਕਿ ਸੈਲਰੀ ਲੈਂਦੇ ਹੈ, ਇਤਨੇ ਥੋੜੇ ਪੈਸੇ ਦੀ, ਵਿਦੇਸ਼ਾਂ 'ਚ ਜਿਹੜੇ ਹਾਈ ਸੈਲਰੀ ਲੈ ਰਹੇ ਹੈ, ਜਿਹੜੇ 15-15, 20-20 ਹਜ਼ਾਰ ਦੀ ਸੈਲਰੀ ਹੈ, ਉਹਨਾਂ ਨੂੰ 700-800 ਯੂਰੋ ਲੈ ਕੇ ਕਿਆ ਕਰਨਾ? ਤੇ ਇਹਦਾ ਕੋਈ ਪ੍ਰੂਫ ਵੀ ਨਹੀਂ ਹੈ, ਨਾ ਆ ਸਕਦਾ ਹੈ, ਕਿਉਂਕਿ ਇਹ ਹੈ ਹੀ ਨਹੀਂ।
2 ਸਾਲ ਹੋ ਗਏ ਤੁਹਾਨੂੰ, ਤੀਜਾ ਸਾਲ ਵੀ ਮਤਲਬ ਹੁਣ ਖਤਮ ਹੋਣ ਤੇ ਹੀ ਆ ਗਿਆ। ਕੋਈ ਧਰਨਾ ਨਹੀਂ ਲੱਗਿਆ ਯੂਨੀਵਰਸਿਟੀ 'ਚ, ਕੋਈ ਮੁਜ਼ਾਹਰਾ ਨਹੀਂ ਹੋਇਆ, ਕੋਈ ਲੜਾਈ ਨਹੀਂ ਉਸ ਤਰ੍ਹਾਂ ਦੀ ਹਨਾ?
ਅੱਜ ਵੀ ਨਹੀਂ ਹੋਇਆ।
ਤਾਂ ਫਿਰ ਇਹ ਗੱਲਾਂ ਕਿਵੇਂ ਨਿਕਲ ਕੇ ਆਉਂਦੀਆਂ?
ਡਿਫੇਮੇਸ਼ਨ ਦਾ ਕੇਸ ਤੁਹਾਡੇ ਵੱਲੋਂ ਦਾਇਰ ਕੀਤਾ ਜਾ ਰਿਹਾ ਆਉਣ ਵਾਲੇ ਦਿਨਾਂ 'ਚ?
ਡਿਫੇਮੇਸ਼ਨ ਦਾ ਕੇਸ ਮੈਨੂੰ ਰਿਕੁਐਸਟ ਆਈ ਹੈ। ਇਹ ਸਿਰਫ ਡਿਫੇਮੇਸ਼ਨ ਬੰਦਿਆਂ ਦੀ ਨਹੀਂ ਹੈ, ਇਹ ਯੂਨੀਵਰਸਿਟੀ ਵੀ ਦੀ ਹੈ। ਉਹਦਾ ਲੀਗਲ ਓਪੀਨੀਅਨ ਲਿਆ ਜਾ ਰਿਹਾ ਕਿ ਯੂਨੀਵਰਸਿਟੀ ਨੂੰ ਵੀ ਡਿਫੇਮੇਸ਼ਨ ਫਾਈਲ ਕਰਨਾ ਚਾਹੀਦਾ ਜਾਂ ਨਹੀਂ। ਮੇਰੇ ਖਿਆਲ ਇੱਕ ਅੱਧ ਦਿਨ ਵਿੱਚ ਸਾਨੂੰ ਲੀਗਲ ਓਪੀਨੀਅਨ ਆ ਜਾਏਗਾ। ਮੈਂ ਮਾਨਯੋਗ ਚੀਫ ਮਿਨਿਸਟਰ ਦੇ ਆਫਿਸ ਵਿੱਚ ਤੇ ਸਾਡੇ ਬੋਰਡ ਦੇ ਆਫਿਸ ਵਿੱਚ, ਸਾਡੇ ਜਿਹੜੇ ਉਹ ਹੈ ਸਭ ਜਗ੍ਹਾ ਜੋ ਵੀ ਰੈਲੇਵੈਂਟ ਹੈ, ਇਨਫੋਰਮ ਕਰ ਚੁੱਕਾ ਹੈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਪਰ faridkot ਦੇ ਵਿੱਚ ਕੁਝ ਠੀਕ ਨਹੀਂ ਲੱਗ ਰਿਹਾ। faridkot ਦੇ ਵਿੱਚ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦਾ ਰੌਲਾ ਪਿਛਲੇ ਦਿਨੀਂ ਕਾਫੀ ਭਖਿਆ ਸੀ। ਦੋਸ਼ ਲਾਏ ਗਏ ਸੀ ਡਾਕਟਰਾਂ ਦੇ ਉੱਪਰ ਟੈਂਡਰਾਂ ਨੂੰ ਲੈ ਕੇ ਜਾਂ ਹੋਰ ਸਾਰੇ, ਉਹਨੂੰ ਲੈ ਕੇ ਵਾਈਸ ਚਾਂਸਲਰ ਨਾਲ ਬੇਸ਼ੱਕ ਤੁਸੀਂ ਪਿਛਲੀ ਰਿਕਾਰਡਿੰਗ ਸੁਣ ਲਈ ਹੋਊਗੀ ਸਾਡੀ, ਪਰ ਅੱਜ ਰੂਬਰੂ ਹੋਣ ਦਾ ਮੌਕਾ ਮਿਲਿਆ। faridkot ਦੇ ਵਾਈਸ ਚਾਂਸਲਰ ਹੈ ਜੋ ਡਾਕਟਰ ਰਾਜੀਵ ਸੂਦ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੂਦ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਸਾਨੂੰ।
ਨਮਸਕਾਰ ਜੀ।
ਹੋਰ ਠੀਕ ਹੋ ਜੀ ਸਰ?
ਹਾਂਜੀ, ਬਿਲਕੁਲ ਵਧੀਆ ਜੀ।
ਡਾਕਟਰ ਸਾਹਿਬ, ਕਿਉਂ ਰੌਲਾ ਪੈ ਗਿਆ ਯੂਨੀਵਰਸਿਟੀ ਦੇ ਵਿੱਚ? ਬਹੁਤ ਵਧੀਆ ਕੰਮ ਚੱਲ ਰਹੇ ਸੀ।
ਮੈਂ ਸੁਣਿਆ ਹੈ, ਮੈਂ ਥੋੜੇ ਟੀਵੀ ਚੈਨਲ ਉੱਤੇ, ਯੂਟਿਊਬ ਚੈਨਲ ਉੱਤੇ ਕੁਝ ਸੁਣਿਆ ਹੈ। ਉਹਦੇ ਵਿੱਚ ਉਹ ਜਿਹੜਾ ਵੀ ਕੁਝ ਡਿਫਾਈਨ ਉਹਨਾਂ ਨੇ ਬੋਲਿਆ, ਮੇਰੇ ਕੋਲ ਤਾਂ ਕੋਈ ਕੰਪਲੇਂਟ ਆਈ ਨਹੀਂ ਕਿਸੇ ਦੀ ਨਹੀਂ ਆਈ।
ਜੀ। ਜੀ।
ਤੇ ਨਾ ਉਹਨਾਂ ਨੇ ਕੋਈ ਐਕਸਪਲੇਨੇਸ਼ਨ ਮੰਗੀ ਹੈ ਕਿਸੇ ਵੀ ਗਲਤ ਕੰਮ ਦੀ ਜੇ ਹੋ ਰਿਹਾ ਹੈ। ਉਹਦੇ ਬਾਅਦ ਮੈਂ ਜਿਹੜਾ ਸੁਣਿਆ ਉਹ ਸਾਰਾ ਗਲਤ ਸੀ। ਮੈਂ ਉਹਦੇ ਇਨਕੁਆਇਰੀ ਕਮੇਟੀ ਬਣਾ ਕੇ ਜਿਹੜਾ ਮੇਰਾ ਫਰਜ਼ ਬਣਦਾ ਹੈ, ਉਹ ਮੈਂ ਪੁਆਇੰਟ ਵਾਈਜ਼ ਸਾਰਾ ਰਿਪਲਾਈ ਹਾਇਰ ਅਥਾਰਟੀਜ਼ ਜਿਹੜੀਆਂ ਹੈ ਉਹਨਾਂ ਨੂੰ ਭੇਜ ਚੁੱਕਾ।
ਕੋਈ ਨੋਟਿਸ ਦੇਣ ਦੀ ਉਹ ਗੱਲ ਕਰ ਰਹੇ ਸੀ ਵੀ ਨੋਟਿਸ ਦੇ ਦਾਂਗੇ ਤਕਰੀਬਨ।
ਮੈਂ ਸੁਣਿਆ ਸੀ, ਉਹਦੇ ਵਿੱਚ ਉਹ 3-4 ਦਿਨ ਪਹਿਲੇ ਬੋਲ ਰਹੇ ਸੀ ਨੋਟਿਸ ਦੇਣਾ, ਇੱਕ ਮਾਨ ਨਾਮ ਦਾ ਕੋਈ ਬੰਦਾ ਸੀ ਜਿਹੜਾ ਸ਼ਿਵ ਸੈਨਾ ਨਾਲ ਐਸੋਸੀਏਟਿਡ ਹੈ ਤੇ ਕੋਈ ਵਕੀਲ ਕਰਿਆ ਹੋਇਆ ਸੀ ਉਸਨੇ।
ਜੀ। ਜੀ।
ਉਹ ਇੱਥੇ ਦੇ ਹੈ ਵੀ ਨਹੀਂ faridkot.
ਜੀ।
ਮੈਂ ਸੁਣਿਆ ਕਿ ਉਹ ਕਿੱਥੇ ਚੰਡੀਗੜ੍ਹ ਜਾਂ ਮੋਹਾਲੀ ਦੇ ਹੈ। ਉਹ faridkot ਵਿੱਚ ਆ ਕੇ ਕੁਝ ਕੁਝ ਬੋਲਦੇ ਹੈ ਤੇ ਉਹ ਬੋਲ ਰਹੇ ਹੈ ਕਿ ਅਸੀਂ ਨੋਟਿਸ ਦਿਆਂਗੇ ਯੂਨੀਵਰਸਿਟੀ ਨੂੰ। ਨਾ ਤਾਂ ਕੋਈ ਨੋਟਿਸ, ਨਾ ਕੋਈ RTI ਦੀ ਡਿਮਾਂਡ, ਕੁਝ ਵੀ ਉੱਥੋਂ ਨਹੀਂ ਆਇਆ ਹੈ। ਤੇ ਜਿਹੜੇ ਵੀ ਉਹ ਇਲਜ਼ਾਮ ਲਗਾ ਰਹੇ ਹੈ ਜਾਂ ਜੋ ਕੁਝ ਕਰ ਰਹੇ ਹੈ ਸਾਡੇ ਆਫੀਸਰਸ ਦੇ ਅਗੇਂਸਟ ਜਾਂ ਟੈਂਡਰਾਂ ਦੇ ਅਗੇਂਸਟ ਜਾਂ ਕਰਪਸ਼ਨ ਵਗੈਰਾ ਜਿਹੜੀ ਦੱਸ ਰਹੇ ਹੈ, ਉਹਦਾ ਨਾ ਤਾਂ ਉਹਨਾਂ ਨੇ ਕੋਈ ਪ੍ਰੂਫ ਦਿੱਤਾ ਹੈ। ਜੇ ਪ੍ਰੂਫ ਹੋਏਗਾ ਤਾਂ ਅਸੀਂ ਐਗਜ਼ਾਮਿਨ ਕਰ ਰਹੇ ਹੈ, ਜਿਹੜੀ ਵੀ ਕੰਪਲੇਂਟਾਂ ਆਉਂਦੀਆਂ।
ਜੇ ਕੋਈ ਪ੍ਰੂਫ ਆਂਦਾ ਹੈ ਸਾਹਮਣੇ, ਜੇ ਕੁਝ ਹੁੰਦਾ, 21 ਪੁਆਇੰਟ ਉਹਨਾਂ ਨੇ ਦਿੱਤੇ ਹੈ, ਪਤਾ ਇਹ ਲੱਗਿਆ ਵੀ 33 ਦੇ ਕਰੀਬ ਪੁਆਇੰਟ ਸੀਗੇ, ਜਿਹਦੇ ਚੋਂ 21 ਪੁਆਇੰਟ ਉਹਨਾਂ ਨੇ ਮੀਡੀਆ ਦੇ ਰੂਬਰੂ ਵੀ ਕੀਤੇ ਆ, ਰਖਾਏ ਆ, ਦੱਸੇ ਆ ਵੀ ਟੈਂਡਰਾਂ 'ਚ ਘਪਲਾ ਹੋਇਆ ਹੈ, ਲਾਂਡਰੀ ਦੇ ਵਿੱਚ ਕਹਿ ਰਹੇ ਆ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਮਸ਼ੀਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋਇਆ ਹੈ, ਹੋਰ ਡਾਕਟਰ ਦੇ ਵੀ ਨਾਮ ਲੈ ਰਹੇ ਆ, ਬਾਈ ਨੇਮ ਕਿਹਾ ਹੈ। ਇੱਕ ਵੱਡਾ ਇਹ ਹੈ ਵੀ ਤੁਹਾਡੀ ਵਾਈਫ ਬਾਰੇ ਤੇ ਬੇਟੇ ਬਾਰੇ ਵੀ ਕਿਹਾ ਗਿਆ ਵੀ ਸੈਲਰੀ ਲੈ ਰਹੇ ਆ ਉਹ।
ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਕਲੀਅਰ ਕਰ ਲਿਆਂ ਕਿ ਮੇਰੀ ਵਾਈਫ ਔਰ ਬੇਟਾ ਜਾਂ ਮੇਰੀ ਨੂੰਹ ਕੋਈ ਵੀ ਸੈਲਰੀ ਲਏਗੀ, ਉਹ ਰਿਕਾਰਡ ਵਿੱਚ ਹੋਏਗਾ ਨਾ?
ਜੀ, ਜੀ।
ਤੇ ਕਿ ਤੁਸੀਂ ਜਾ ਕੇ ਇੱਥੇ ਪੁੱਛ ਸਕਦੇ ਹੋ ਜਾਂ ਕੋਈ ਵੀ ਦੇਖ ਸਕਦਾ ਹੈ। ਇੱਥੇ ਆਡਿਟ ਹੁੰਦਾ ਹੈ, ਸਭ ਕੁਝ ਹੁੰਦਾ ਹੈ। ਕਿਸੇ ਨੂੰ ਕਦੇ ਕੋਈ ਸੈਲਰੀ ਨਹੀਂ ਦਿੱਤੀ ਗਈ ਹੈ। ਔਰ ਉਹ ਤਾਂ ਇੱਥੇ ਇੰਡੀਆ 'ਚ ਹੈ ਵੀ ਨਹੀਂ, ਉਹ ਬਾਹਰ ਹਨ। ਤੇ 70-80 ਹਜ਼ਾਰ ਰੁਪਇਆ ਮਹੀਨਾ ਜਾ ਰਿਹਾ ਹੈ ਤੇ 2,80,000 ਜਾ ਰਿਹਾ ਹੈ। ਇਹ ਬਿਲਕੁਲ ਝੂਠ ਇਲਜ਼ਾਮ ਹੈ। ਇਹ ਸਿਰਫ ਗੁੰਮਰਾਹ ਕਰਨੇ ਵਾਸਤੇ ਹੈ, ਜਿੱਥੇ ਪ੍ਰੈਸ ਗੁੰਮਰਾਹ ਹੋ ਜਾਏ ਤੇ ਲੋਕੀ ਗੁੰਮਰਾਹ ਹੋ ਜਾਣ। ਬੇਸਿਕਲੀ ਉਹ ਚਾਹੁੰਦੇ ਕਿ ਉਹਨਾਂ ਨੇ ਜਿਹੜੀ ਕਰਪਸ਼ਨ, ਜਿਹੜੀ ਵੀਡੀਓ ਰਿਕਾਰਡਡ ਹੈ, ਜਿਹੜੇ ਐਵੀਡੈਂਸ ਰਿਟਨ ਵਿੱਚ ਰਿਕਾਰਡਡ ਹੈ, ਜਿਹੜੇ ਪੁਲਿਸ ਦੀ ਪ੍ਰੈਜ਼ੈਂਸ ਵਿੱਚ ਰਿਕਾਰਡਡ ਹੈ, ਇੱਥੇ ਕੁਝ ਨੋਟੋਰੀਅਸ ਬੰਦੇ ਸੀ ਜਿਹੜੇ ਕਰਪਸ਼ਨ ਕਰ ਰਹੇ ਸੀ ਔਰ ਬਹੁਤ ਹਾਈ ਲੈਵਲ ਦੀ ਕਰਪਸ਼ਨ ਕਰ ਰਹੇ ਸੀ। ਉਹਨਾਂ ਦੇ ਅਗੇਂਸਟ ਇੱਥੇ ਜਿਹੜਾ ਕੁਝ ਵੀ ਆਇਆ ਸੀ, ਉਹ ਅਸੀਂ ਸੀਨੀਅਰ ਸੁਪਰਿੰਟੈਂਡੈਂਟ ਪੁਲਿਸ ਪ੍ਰਗਿਆ ਜੈਨ ਜੀ ਨੂੰ ਚੌਕੀ ਉੱਤੇ ਸਾਰੀ ਉਹ ਨਵੰਬਰ ਮਹੀਨੇ ਤੇ ਚੱਲ ਰਹੀ ਹੈ। ਜੀ। ਉਹ ਮੈਂ ਸਾਰੇ ਦੇ ਸਾਰੇ ਇਨਵੈਸਟੀਗੇਸ਼ਨ ਚ ਪਾਏ ਹੋਏ ਹੈ। ਤੇ ਜਿਹੜੇ ਵੀ ਇਹ ਇਲਜ਼ਾਮ ਹੈ ਕਿ ਸੈਲਰੀ ਲੈਂਦੇ ਹੈ, ਇਤਨੇ ਥੋੜੇ ਪੈਸੇ ਦੀ, ਵਿਦੇਸ਼ਾਂ 'ਚ ਜਿਹੜੇ ਹਾਈ ਸੈਲਰੀ ਲੈ ਰਹੇ ਹੈ, ਜਿਹੜੇ 15-15, 20-20 ਹਜ਼ਾਰ ਦੀ ਸੈਲਰੀ ਹੈ, ਉਹਨਾਂ ਨੂੰ 700-800 ਯੂਰੋ ਲੈ ਕੇ ਕਿਆ ਕਰਨਾ? ਤੇ ਇਹਦਾ ਕੋਈ ਪ੍ਰੂਫ ਵੀ ਨਹੀਂ ਹੈ, ਨਾ ਆ ਸਕਦਾ ਹੈ, ਕਿਉਂਕਿ ਇਹ ਹੈ ਹੀ ਨਹੀਂ, ਸੱਚੀ ਨਹੀਂ ਹੈ।
ਡਾਕਟਰ ਸਾਹਿਬ, ਫਿਰ ਕਿਉਂ ਯੂਨੀਵਰਸਿਟੀ ਨੂੰ ਬਦਨਾਮ ਕਰਨ ਦੇ ਇਹ
ਦੇਖੋ, ਐਸਾ ਹੈ, ਇਹ ਸਭ ਨਵੰਬਰ 'ਚ ਸ਼ੁਰੂ ਹੋਇਆ।
ਇੱਕ ਸਵਾਲ ਹੀ ਹੋਰ ਸੀ ਡਾਕਟਰ ਸਾਹਿਬ ਮੇਰਾ ਨਾਲ। 2 ਸਾਲ ਹੋ ਗਏ ਤੁਹਾਨੂੰ, ਤੀਜਾ ਸਾਲ ਵੀ ਮਤਲਬ ਖਤਮ ਹੋਣ ਤੇ ਹੀ ਆ ਗਿਆ। ਕੋਈ ਧਰਨਾ ਨਹੀਂ ਲੱਗਿਆ ਯੂਨੀਵਰਸਿਟੀ 'ਚ, ਕੋਈ ਮੁਜ਼ਾਹਰਾ ਨਹੀਂ ਹੋਇਆ, ਕੋਈ ਲੜਾਈ ਨਹੀਂ ਉਸ ਤਰ੍ਹਾਂ ਦੀ ਵੱਡੇ ਹੈ ਨਾ?
ਅੱਜ ਵੀ ਨਹੀਂ ਹੋਇਆ।
ਤਾਂ ਫਿਰ ਇਹ ਗੱਲਾਂ ਕਿਵੇਂ ਨਿਕਲ ਕੇ ਆਉਂਦੀਆਂ?
ਦੇਖੋ, ਐਸਾ ਹੈ, ਇਹੀ ਤਾਂ ਦੁੱਖ ਹੈ ਇਹਨਾਂ ਨੂੰ। ਜੀ। ਜਿਹੜੇ ਇੱਥੇ ਧਰਨੇ ਲਗਵਾਉਂਦੇ ਸੀ, ਸਟ੍ਰਾਈਕਾਂ ਕਰਵਾਉਂਦੇ ਸੀ, ਉਹਨਾਂ ਸਭ ਨੂੰ ਮੈਂ ਉਹਨਾਂ ਦੀ ਜਿਹੜੀ ਜੈਨੂਇਨ ਪ੍ਰੋਬਲਮਸ ਸੀ, ਉਹਨਾਂ ਨੂੰ ਸੁਣਿਆ। ਮੇਰੇ ਕੋਲ ਕੋਈ ਵੀ ਆਦਮੀ ਛੋਟਾ ਵੱਡਾ ਆ ਸਕਦਾ ਹੈ ਤੇ ਉਹ ਸਾਰੇ ਖੁਸ਼ ਹੈ ਇੱਥੇ। ਇਹ ਇੰਨੇ ਸਾਰੇ ਇਲਜ਼ਾਮ ਜਿਹੜੇ ਲਗਾਏ ਹੈ, ਇਹਦੇ ਬਾਅਦ ਵੀ ਕੋਈ ਨਹੀਂ ਹੋਇਆ, ਤੁਸੀਂ ਦੇਖ ਰਹੇ ਹੋ, ਕੋਈ ਧਰਨਾ, ਕੋਈ ਰੈਲੀ, ਕੋਈ ਕੁਛ ਨਹੀਂ।
ਪ੍ਰੋਬਲਮ ਕੀ ਹੈ ਕਿ ਨਵੰਬਰ ਮਹੀਨੇ ਵਿੱਚ ਇੱਕ ਇੱਥੇ ਕੇਸ ਹੋਇਆ ਸੀ ਐਕਸਟੋਰਸ਼ਨ ਆਫ ਮਨੀ, ਯੂਨੀਵਰਸਿਟੀ ਦੇ ਅੰਦਰ ਨਹੀਂ ਸੀ, ਬਾਹਰ ਸੀ।
ਠੀਕ ਹੈ।
ਤੇ ਕਿਡਨੈਪਿੰਗ ਦਾ। ਉਸ ਵਿੱਚ ਇੱਕ ਦੋ EMPLOYEE ਜਿਹੜੇ ਥੇ, ਉਹ ਸਾਹਮਣੇ ਆਏ, ਉਹ ਇਨਵੋਲਵਡ ਹੈ, ਉਹਨਾਂ ਦੀ ਸੀਟਾਂ ਬਦਲੀਆਂ ਸੀ। ਉਹਦੇ ਬਾਅਦ ਉਹ ਛਟਪਟਾ ਗਏ, ਕਿਉਂਕਿ ਉਹ ਸੀਟਾਂ ਉਹ ਚਾਹੁੰਦੇ ਜਿੱਥੇ ਪਰਚੇਜ਼ਸ ਹੁੰਦੀ ਹੈ, ਜਿੱਥੇ ਟੈਂਡਰ ਲੱਗਦੇ ਆ। ਉਸ ਸੀਟ ਤੋਂ ਉਹਨਾਂ ਨੂੰ ਹਟਾਇਆ ਸੀ। ਤੇ ਉਹਦੇ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ, WhatsApp ਉੱਤੇ ਕੁਝ ਕੁਝ ਪਾਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਇਹ ਟੋਲਰੇਟ ਨਹੀਂ ਹੋ ਰਿਹਾ ਕਿ ਇਹ ਕਿਹੜਾ VC ਆ ਗਿਆ ਹੈ, ਜਿਹੜਾ ਦਿੱਲੀ ਬੈਠੇ ਹੋਏ ਸੀ 40 ਸਾਲ, ਨੈਸ਼ਨਲ ਇੰਟਰਨੈਸ਼ਨਲ ਅਵਾਰਡ ਮਿਲੇ ਹੋਏ ਹੈ, ਇੱਥੇ ਆ ਕੇ ਵੀ ਯੂਨੀਵਰਸਿਟੀ ਨੂੰ ਗ੍ਰੀਨ ਮੈਂਟਰ ਅਵਾਰਡ, ਨਿਊਯਾਰਕ ਦਾ ਅਵਾਰਡ, ਸਾਰੇ ਇੰਨਾ ਪ੍ਰੋਗਰੈਸ ਹੋ ਰਹੀ ਹੈ, ਹਰ ਆਦਮੀ ਖੁਸ਼ ਹੈ। ਉਹਨਾਂ ਨੂੰ ਇਹ ਹੋ ਗਿਆ ਕਿ ਇਹਨੂੰ ਕਿਸੇ ਵੀ ਵਾਸਤੇ ਡੀਰੇਲ ਕੀਤਾ ਜਾਏ, ਇਹ ਜਿਹੜਾ ਕੰਮ ਕਰ ਰਹੇ ਆ ਉਹ ਰੋਕ ਜਾਣ। ਤੇ ਇਸ ਵਾਸਤੇ ਨਵੰਬਰ ਤੇ ਇਹਨਾਂ ਨੇ ਸ਼ੁਰੂ ਕੀਤਾ। 23 ਕਿ 24 ਜਨਵਰੀ ਦੀ ਗੱਲ ਹੈ, ਮੈਂ ਐਗਜ਼ੈਕਟ ਮੈਨੂੰ ਯਾਦ ਨਹੀਂ ਹੈ, ਪਰ 26 ਜਨਵਰੀ ਤੇ ਪਹਿਲੇ।
ਠੀਕ ਹੈ।
ਇਹਨਾਂ ਨੇ ਦੋ ਬੰਦੇ ਸਾਊਥ ਦੇ ਹੋਸਟੇਜ ਰੱਖੇ ਹੋਏ ਸੀ ਹੋਟਲ ਵਿੱਚ, ਕਿਡਨੈਪ ਕੀਤੇ ਹੋਏ ਸੀ, ਪੁਲਿਸ ਨੂੰ ਪਤਾ ਹੈ, ਮੈਂ ਕੰਪਲੇਂਟ ਕੀਤੀ ਹੋਈ ਹੈ। ਤੇ ਉਹਨਾਂ ਨੇ ਉਸੀ ਬੰਦੇ ਦਾ ਜਿਹਨੂੰ ਅਸੀਂ ਨਵੰਬਰ 'ਚ ਹਟਾਇਆ ਸੀ, ਜਾਂ ਹੋਰ ਜਿਹੜੇ ਇੱਥੇ ਜਿਨ੍ਹਾਂ ਨਾਲ ਉਹ ਇੰਟਰੈਕਟ ਕਰ ਰਹੇ ਸੀ, ਜੋ ਅੱਛੇ ਬੰਦੇ ਵੀ ਸੇ ਤੇ ਕਮਿਸ਼ਨਾਂ ਲੈਣ ਵਾਲੇ ਵੀ ਸੇ, ਉਹਨਾਂ ਨੇ ਬੋਲਿਆ ਕਿ ਇੱਥੇ ਅੰਦਰ ਇਹ ਹੋ ਰਿਹਾ।
ਜੀ।
ਮੈਂ ਬੋਲਿਆ ਕਿ ਮੈਂ ਅੰਦਰ ਵਾਸਤੇ ਤਾਂ ਰਿਸਪੌਂਸਿਬਲ ਹੈ, ਇੱਥੇ ਤਾਂ ਮੈਂ ਕੋਈ ਕਰਪਸ਼ਨ ਹੋਣ ਨਹੀਂ ਦੇਣੀ, ਨਾ ਕਿਸੇ ਨੂੰ ਕਮਿਸ਼ਨਾਂ ਲੈਣ ਦੇਣੀ ਹੈ, ਨਾ ਮੈਂ ਲੈਣ ਦਿੱਤੀ। ਮੈਂ ਉਹ ਸਾਰਾ ਬੰਦ ਕਰ ਦਿੱਤਾ। ਪਰ ਜਿਹੜਾ ਕਿਡਨੈਪਿੰਗ ਦਾ ਕੇਸ ਹੈ, ਹੋਸਟੇਜ ਰੱਖਣਾ ਦਾ ਕੇਸ ਹੈ, ਜਾਂ ਫਿਰ ਮਨੀ ਐਕਸਟ੍ਰੈਕਟ ਕੀਤੀ ਉਹਨਾਂ ਨੇ ਬਾਹਰ, ਮੈਂ ਇੱਥੇ ਪੁਲਿਸ ਨੂੰ, SSP ਨੂੰ, DSP ਨੂੰ ਇਨਫੋਰਮ ਕਰ ਦਿੱਤਾ ਸੀ ਟਾਈਮਲੀ that ਇਹਨਾਂ ਦੇ ਅਗੇਂਸਟ ਜੇ ਕੋਈ ਐਕਸ਼ਨ ਬਣਦਾ, ਤੁਸੀਂ ਬਾਹਰ ਲਾਓ, ਯੂਨੀਵਰਸਿਟੀ ਦਾ ਕੋਈ ਰੋਲ ਨਹੀਂ ਹੈ, ਕਿਉਂਕਿ ਯੂਨੀਵਰਸਿਟੀ ਵਿੱਚ ਕਿਸੇ ਨੇ ਕਿਸੇ ਨੂੰ ਹੋਸਟੇਜ ਨਹੀਂ ਰੱਖਿਆ ਹੋਇਆ ਸੀ। ਉਹ ਇਨਕੁਆਇਰੀ ਚੱਲ ਰਹੀ ਹੈ। ਜਦ ਇਹਨਾਂ ਨੂੰ ਇਹ ਪਤਾ ਚੱਲਿਆ ਤੇ ਇਹਨਾਂ ਨੇ ਇੱਕ 32 ਪੁਆਇੰਟ ਦੀ ਲਿਸਟ ਬਣਾ ਲਈ ਹੈ ਔਰ ਉਹਦੇ ਵਿੱਚ ਅਨਰਗਲ ਜਿਹੜੇ ਵੀ ਹੈ ਉਹ ਇਲਜ਼ਾਮ ਲਗਾ ਦਿੱਤੇ ਹੈ, ਜਿਸ ਵਿੱਚ ਸੈਲਰੀ ਵਾਲਾ ਇਲਜ਼ਾਮ, ਟੈਂਡਰ, ਜੇ ਕਹਿ ਰਹੇ ਹੈ ਕਿ MS office ਦਾ ਟੈਂਡਰ ਨਹੀਂ ਹੋਇਆ, ਬਕਾਇਦਾ ਟੈਂਡਰ ਹੋਇਆ ਹੋਇਆ ਹੈ। ਲਾਂਡਰੀ ਦਾ ਬਿਲਕੁਲ ਪੂਰੇ ਕਮੇਟੀ ਬਣਾ ਕੇ, ਸਾਰਾ ਰਜਿਸਟਰਾਰ ਵਗੈਰਾ ਸਭ ਨੂੰ ਇਹ ਕਰਕੇ ਸਾਡੀ ਲਾਂਡਰੀ ਠੱਪ ਹੋ ਗਈ ਸੀ।
ਜੀ।
ਮਤਲਬ ਆਪਰੇਸ਼ਨ ਹੀ ਨਹੀਂ ਹੋਣਗੇ।
ਬੈੱਡ ਸ਼ੀਟਾਂ ਨਹੀਂ ਹੋਣਗੀ, ਕੁਝ ਨਹੀਂ ਹੋਣਗੀ। ਇਹਨਾਂ ਨੇ 4 ਕਰੋੜ ਦਾ ਹਿਸਾਬ ਕਿਤਾਬ ਬਣਾਇਆ ਹੋਇਆ ਸੀ ਲਾਂਡਰੀ ਖਰੀਦਣੇ ਦਾ, ਉਹ ਪੇਪਰ ਹੈ। ਮੈਂ ਬੋਲਿਆ, 4 ਕਰੋੜ ਦੀ ਲਾਂਡਰੀ ਨਹੀਂ ਖਰੀਦੀ ਜਾਏਗੀ। ਹਿਸਾਬ ਲਗਾਇਆ ਗਿਆ, 73 ਲੱਖ ਦੀ ਮਸ਼ੀਨ ਇੱਕ ਆ ਰਹੀ ਸੀ, ਜੋ ਸਾਡਾ ਕੰਮ ਪੂਰਾ ਕਰ ਦਿੰਦੀ ਸੀ। ਤੇ ਉੱਥੇ ਇਹਨਾਂ ਨੇ ਜਿਹੜਾ ਰਿਪੇਅਰ ਦਾ ਐਸਟੀਮੇਟ 70 ਲੱਖ ਦਾ ਲਗਾਇਆ ਸੀ। ਮੈਂ ਬੋਲਿਆ, ਕੋਈ 70 ਲੱਖ ਨਹੀਂ, ਦੁਬਾਰਾ ਮੈਂ ਬਾਹਰ ਤੋਂ ਐਸਟੀਮੇਟ ਕਰਾਇਆ, ਉਹ 30 ਲੱਖ ਦਾ ਐਸਟੀਮੇਟ ਬਣਿਆ। ਉਹ ਆਰਡਰ ਦਿੱਤੇ, ਸਾਰੇ ਟੈਂਡਰ ਨਾਲ ਦਿੱਤੇ ਹੈ। ਇਹ ਇਹਨਾਂ ਨੇ ਟੋਲਰੇਟ ਨਹੀਂ ਕੀਤਾ। ਸ਼ਿਫਟਿੰਗ, ਮੈਂ ਰੀਸ਼ਫਲ ਕੀਤਾ ਸਭਨਾਂ ਨੂੰ, ਜੋ ਕਿਸੇ ਵੀ ਐਡਮਿਨਿਸਟ੍ਰੇਸ਼ਨ ਦਾ ਹੱਕ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਕੁਝ ਗੜਬੜ ਹੋ ਰਹੀ ਹੈ, ਉਹਨੂੰ ਟੋਲਰੇਟ ਨਹੀਂ ਕੀਤਾ। ਤੇ ਇਹਨਾਂ ਨੇ ਉਹਦੀ ਪ੍ਰੋਟੈਸਟ ਕੀਤੀ ਤੇ ਰੈਲੀ, ਧਰਨਾ ਤੇ ਇਹ ਸਭ ਤਾਂ ਨਹੀਂ ਇਹ ਪੈਦਾ ਕਰ ਪਾਏ, ਕਿਉਂਕਿ ਕੁਝ ਥਾ ਹੀ ਨਹੀਂ, ਪਰ ਝੂਠੇ ਇਲਜ਼ਾਮ ਲਗਾਉਣਾ ਸ਼ੁਰੂ ਕਰ ਦਿੱਤੇ। ਉਹਦੇ ਬਾਅਦ ਕੁਝ ਮਸ਼ੀਨਾਂ ਇੱਥੇ ਸੈਂਟਰ ਦੇ ਪੈਸੇ ਦੀਆਂ ਖਰੀਦੀਆਂ ਗਈਆਂ। ਜੀ। ਉਹ ਵੀ ਸਾਰਾ ਪੈਸਾ ਜਿਹੜਾ ਹੈ, ਉਹ ਰੇਟ ਕੰਟਰੈਕਟ ਜਿਹੜੇ ਹੁੰਦੇ DRME ਦੇ, ਉਹ ਰੂਲ ਹੈ ਪੰਜਾਬ ਦਾ, ਉਹਦੇ ਉੱਤੇ ਲੈ ਸਕਦੇ ਹੋ ਜਾਂ ਨੇਬਰਿੰਗ ਸਟੇਟ ਤੇ ਲੈ ਸਕਦੇ ਹੋ, ਜਿਹੜੇ ਬਾਰਡਰ ਲੱਗਦੇ ਆ ਪੰਜਾਬ ਨਾਲ, ਜਾਂ ਏਮਸ ਜਾਂ PGI ਤੋਂ ਲੈ ਸਕਦੇ, ਇਹ ਗਵਰਨਮੈਂਟ ਦੇ ਰੂਲ ਹੈ। ਤੇ ਉਹਦੇ ਵਾਸਤੇ ਟੈਂਡਰ ਨਹੀਂ ਕਰਨਾ ਪੈਂਦਾ। ਤੇ ਉਹ ਵਾਲੇ ਜਿਹੜੇ ਰੇਟ ਅਸੀਂ ਗਵਰਨਮੈਂਟ ਤੋਂ ਪੁੱਛ ਕੇ ਔਰ ਇਹ ਸਾਰਾ ਬੋਰਡ ਨੂੰ ਇਨਫੋਰਮ ਕਰਕੇ, ਸੈਕਟਰੀ ਹੈਲਥ ਨੂੰ ਇਨਫੋਰਮ ਕਰਕੇ, DRME ਦੇ ਆਫਿਸ ਨੂੰ ਇਨਫੋਰਮ ਕਰਕੇ ਅਸੀਂ ਆਰਡਰ ਦਿੱਤੇ ਤੇ ਉਹਦਾ ਪੈਸਾ ਵੀ ਉਹਨਾਂ ਨੇ ਭੇਜਿਆ। ਉਹਨੂੰ ਚੈੱਕ ਕਰਕੇ ਫਾਈਨੈਂਸ ਡਿਪਾਰਟਮੈਂਟ ਨੇ, ਜਿਹੜੇ ਵੀ ਕੰਸਰਨ ਡਿਪਾਰਟਮੈਂਟ ਹੈ, ਇਹ ਬਿਨਾਂ ਕਿਸੇ ਪ੍ਰੂਫ ਤੇ ਇਹ ਸਾਰੇ ਇਲਜ਼ਾਮ ਵਨ ਸਾਈਡਡ ਲਗਾ ਰਹੇ ਹੈ ਤੇ ਡਿਫੇਮੇਸ਼ਨ ਕਰ ਰਹੇ ਹੈ। ਇਹ ਮੈਲਾਫਾਈਡ ਹੈ ਇਹਨਾਂ ਦੀ ਇੰਟੈਂਸ਼ਨ ਤੇ ਮਾਨਹਾਨੀ ਦਾ ਮੁਕੱਦਮਾ ਬਣਦਾ ਹੈ। ਇੱਥੇ ਹੀ ਨਹੀਂ, ਮੈਂ ਦੱਸਿਆ ਹੁਣ ਯੂਰਪ 'ਚ ਵੀ ਬਣਦਾ ਇਹਨਾਂ ਦਾ। ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ ਜਿਸ ਤੇ ਯੂਨੀਵਰਸਿਟੀ ਤੇ ਸਰਕਾਰ ਦੋਨੋਂ ਬਦਨਾਮ ਹੋਣ। ਇਹ ਵਾਲੇ ਕੰਮ ਕਰ
ਡੈਫੇਮੇਸ਼ਨ ਦਾ ਕੇਸ ਤੁਹਾਡੇ ਵੱਲੋਂ ਦਾਇਰ ਕੀਤਾ ਜਾ ਰਿਹਾ ਆਉਣ ਵਾਲੇ ਦਿਨਾਂ 'ਚ?
ਡਿਫੇਮੇਸ਼ਨ ਦਾ ਕੇਸ ਮੈਨੂੰ ਰਿਕੁਐਸਟ ਆਈ ਹੈ। ਜੀ। ਕੁਝ EMPLOYEES ਦੇ ਇਹਨਾਂ ਨੇ ਨਾਂ ਲਿੱਤੇ ਹੈ ਕਿ ਇਸ ਵਿੱਚ ਕਿ ਉਹਨਾਂ ਨੇ ਕੁਝ ਗੜਬੜ ਕੀਤੀ ਹੈ, ਨਾਂ ਲੈ ਕੇ ਹੀ ਕਹਿ ਰਹੇ। ਮੈਂ ਤਾਂ ਤੁਹਾਨੂੰ ਨਾਂ ਨਹੀਂ ਲੈ ਰਿਹਾ ਕਿਸੇ ਵੀ EMPLOYEE ਦਾ, ਕਿਉਂਕਿ ਉਹ ਇਨਕੁਆਇਰੀ ਚੱਲ ਰਹੀ ਹੈ। ਜੀ। ਇਹਨਾਂ ਨੇ ਨਾਂ ਲਿੱਤੇ ਹੈ ਉਹਨਾਂ ਦੇ, ਉਹ ਡਿਫੇਮੇਸ਼ਨ ਦੇ ਕੇਸ ਕਰਨਗੇ। ਜੇ ਜ਼ਰੂਰੀ ਹੋਇਆ, ਮੇਰੇ ਬੱਚੇ ਵੀ ਕਾਫੀ ਐਜੀਟੇਟਿਡ ਹੈ ਕਿ ਇਹ ਉਹਨਾਂ ਨੇ ਨਾਂ ਲੈ ਕੇ ਬੋਲਿਆ ਕਿ ਉਹ ਤਨਖਾਹ ਲੈ ਰਹੇ ਹੈ ਇੱਥੇ, ਜਿਹੜਾ ਕਿ ਉਹ ਇੱਕ ਪੈਸਾ ਵੀ ਨਹੀਂ ਲੈ ਰਹੇ।
ਜਿਹੜਾ ਵੀ ਇੱਥੇ ਸਮਾਨ ਆਇਆ ਹੈ, ਜਿਹੜਾ ਪੌਦੇ ਆਏ ਹੈ ਜਾਂ ਇੱਥੇ ਮਸ਼ੀਨਾਂ ਆਈਆਂ, ਉਹ ਸਾਰੀ ਡੋਨੇਟਿਡ ਹੈ। ਕਿਸੇ ਵਿੱਚ ਇੱਕ ਪੈਸਾ ਵੀ ਯੂਨੀਵਰਸਿਟੀ ਦਾ ਖਰਚ ਨਹੀਂ ਹੋਇਆ। ਤੇ ਇਹ ਸਿਰਫ ਡਿਫੇਮੇਸ਼ਨ ਬੰਦਿਆਂ ਦੀ ਨਹੀਂ ਹੈ, ਇਹ ਯੂਨੀਵਰਸਿਟੀ ਵੀ ਦੀ ਹੈ। ਉਹਦਾ ਲੀਗਲ ਓਪੀਨੀਅਨ ਲਿਆ ਜਾ ਰਿਹਾ ਕਿ ਯੂਨੀਵਰਸਿਟੀ ਨੂੰ ਵੀ ਡਿਫੇਮੇਸ਼ਨ ਫਾਈਲ ਕਰਨਾ ਚਾਹੀਦਾ ਜਾਂ ਨਹੀਂ। ਮੇਰੇ ਖਿਆਲ ਇੱਕ ਅੱਧ ਦਿਨ ਵਿੱਚ ਸਾਨੂੰ ਲੀਗਲ ਓਪੀਨੀਅਨ ਆ ਜਾਏਗਾ। ਮੈਂ ਮਾਨਯੋਗ ਚੀਫ ਮਿਨਿਸਟਰ ਦੇ ਆਫਿਸ ਵਿੱਚ ਤੇ ਸਾਡੇ ਬੋਰਡ ਦੇ ਆਫਿਸ ਵਿੱਚ, ਸਾਡੇ ਜਿਹੜੇ ਉਹ ਹੈ ਸਭ ਵਿੱਚ, ਸਭ ਜਗ੍ਹਾ ਜੋ ਵੀ ਰੈਲੇਵੈਂਟ ਹੈ, ਇਨਫੋਰਮ ਕਰ ਚੁੱਕਾ ਹੈ। ਬਹੁਤ ਜਲਦੀ ਤੁਸੀਂ ਦੇਖੋਗੇ ਕਿ ਜੇ ਇਹਨਾਂ ਨੇ ਪ੍ਰੂਫ ਨਹੀਂ ਦਿੱਤੇ ਤੁਹਾਨੂੰ, ਉਹ 4 ਦਿਨਾਂ ਤੋਂ ਕਹਿ ਰਹੇ ਕਿ ਅਸੀਂ ਪ੍ਰੂਫ ਦਿਆਂਗੇ। ਉਹ 4 ਦਿਨਾਂ ਤੋਂ ਕਹਿ ਰਹੇ ਕਿ ਅਸੀਂ ਨੋਟਿਸ ਦਿਆਂਗੇ ਯੂਨੀਵਰਸਿਟੀ ਨੂੰ। ਨਾ ਤਾਂ ਕੋਈ ਨੋਟਿਸ ਦਿੱਤਾ ਹੈ, ਨਾ ਕੋਈ ਸਮਾਨ ਕੁਝ, ਬਸ ਉਹ ਮੀਡੀਆ ਟਰਾਇਲ ਕਰ ਰਹੇ ਹੈ ਯੂਨੀਲੈਟਰਲ।
ਡਾਕਟਰ ਸਾਹਿਬ, ਤੁਸੀਂ ਆਪਣੇ ਪੱਧਰ ਤੇ ਇਹ ਇਨਕੁਆਇਰੀ ਕਰਕੇ ਦੇਖ ਲਈ ਸਾਰੀ ਵੀ
ਪੂਰੀ ਇਨਕੁਆਇਰੀ ਹੋ ਗਈ, ਅਗਲੇ ਹੀ ਦਿਨ ਇਨਕੁਆਇਰੀ ਹੋ ਗਈ ਸੀ। ਜੀ। ਸਾਡੇ ਜਿਹੜੇ ਚੇਅਰਮੈਨ ਹੈ ਬੋਰਡ ਮੈਨੇਜਮੈਂਟ ਦੇ, ਉਹਨਾਂ ਨੇ ਬੋਲਿਆ ਸੀ ਕਿ ਇਹ ਸਾਰੇ ਪੁਆਇੰਟ ਹੈ, ਇਹਨਾਂ ਦਾ ਅਸੀਂ ਡਿਸਕਸ ਕਰਾਂਗੇ, ਕਿਉਂਕਿ ਚੀਫ ਮਿਨਿਸਟਰ ਆਫਿਸ ਤੱਕ ਇਹਨਾਂ ਨੇ ਪੁੱਜ ਗਏ ਸੀ ਕੁਝ ਲੋਕ। ਤੇ ਉਹ ਸਾਰੀ ਇਨਕੁਆਇਰੀ ਹੋ ਗਈ ਹੈ, ਜਿਸ ਵਿੱਚ ਸਾਡੇ ਬੋਰਡ ਦੇ ਮੈਂਬਰ, ਸਾਡੇ ਰਜਿਸਟਰਾਰ, ਸਾਡੇ ਡਿਫਰੈਂਟ ਮਹਿਕਮਾ ਦੇ ਚੀਫ, ਜਿੰਨੇ ਮੈਡੀਕਲ ਸੁਪਰਿੰਟੈਂਡੈਂਟ, ਐਡੀਸ਼ਨਲ ਰਜਿਸਟਰਾਰ, ਸਾਰੇ ਮੈਂਬਰ ਸੀ। ਤੇ ਉਹਨਾਂ ਨੇ ਇੱਕ ਇੱਕ ਪੁਆਇੰਟ ਦੀ ਰਿਪੋਰਟ ਦੇ ਦਿੱਤੀ ਹੈ, ਸਾਰਾ ਝੂਠ ਦਾ ਪੁਲਿੰਦਾ ਹੈ। ਤੇ ਇਹ ਬਣਦਾ ਕਿ ਇਹਦੀ ਮਾਨਹਾਨੀ ਦਾ ਕੇਸ ਦਾਇਰ ਕੀਤਾ ਜਾਏ, ਕਿਉਂਕਿ ਕੁਝ ਬੰਦੇ ਜਿਹੜੇ ਬੋਲ ਰਹੇ ਆ, ਉਹ ਕੁਝ ਰਿਪਿਊਟਿਡ ਵੀ ਹੈ ਤੇ ਕੁਝ ਪੇਡ ਯੂਟਿਊਬਰ ਚੈਨਲਸ ਹੈ। ਸਾਡੇ ਰਜਿਸਟਰਾਰ ਨੇ ਸਾਰੇ ਪ੍ਰੈਸ ਨੂੰ ਤੇ ਯੂਟਿਊਬ ਨੂੰ ਵੀ ਇਹ ਵਾਰਨਿੰਗ ਰਿਲੀਜ਼ ਕਰ ਚੁੱਕੇ ਹੈ ਕਿ ਜੋ ਵੀ ਬਿਨਾਂ ਐਵੀਡੈਂਸ ਤੇ ਬਿਨਾਂ ਸਾਡਾ ਵਰਸ਼ਨ ਲਏ ਇਸ ਤਰ੍ਹਾਂ ਦਾ ਝੂਠ ਫੈਲਾਏਗਾ, ਉਹ ਮਾਨਹਾਨੀ ਦੇ ਮੁਕੱਦਮੇ ਦਾ ਹੱਕਦਾਰ ਹੋਏਗਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।